ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ੍ਹ ਇੱਕ ਕੰਟਰੋਵਰਸੀ ਚੱਲਦੀ ਪਈ ਹੈ, ਜਿਹਦੇ 'ਚ ਇੱਕ ਬਲੀਆਵਾਲ ਸਾਹਿਬ ਨੇ, ਜਿਨ੍ਹਾਂ ਨੂੰ ਮੈਂ ਵੀ ਨਹੀਂ ਪਛਾਣਦਾ, ਬੀਜੇਪੀ ਦੇ ਲੀਡਰ, ਉਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਹੈ ਕਿ ਜਿਹੜਾ ਵੀਰ ਬਾਲ ਦਿਵਸ ਹੈ, ਉਹਦੀ ਮੰਗ ਅਕਾਲੀ ਦਲ ਨੇ ਕੀਤੀ ਸੀ, ਸਰਦਾਰ ਸੁਖਬੀਰ ਸਿੰਘ ਬਾਦਲ ਨੇ। ਮੈਂ ਉਸ ਵੇਲੇ ਪ੍ਰਧਾਨ ਸੀਗਾ, ਮਨਜੀਤ ਸਿੰਘ ਜੀਕੇ ਨੇ, ਔਰ ਵਿਗਿਆਨ ਭਵਨ 'ਚ ਪ੍ਰੋਗਰਾਮ ਹੋਇਆ ਸੀ, ਜਿੱਥੇ ਸਮ੍ਰਿਤੀ ਇਰਾਨੀ, ਜਿੱਥੇ ਪ੍ਰਵੇਸ਼ ਵਰਮਾ, ਜਿੱਥੇ ਵਿਜੇ ਕੁਮਾਰ ਮਲਹੋਤਰਾ ਔਰ ਇੰਡੀਆ ਟੀਵੀ ਦੇ ਜਿਹੜੇ ਮਾਲਕ ਨੇ, ਉਹ ਵੀ ਉੱਥੇ ਸਨ, ਰਜਤ ਸ਼ਰਮਾ। ਮੈਂ ਸਮਝਦਾ ਵਾਂ ਕਿ ਇਹ ਕੰਟਰੋਵਰਸੀ ਸ਼ੁਰੂ ਕਿੱਥੋਂ ਹੋਈ। ਜਥੇਦਾਰ ਅਕਾਲ ਤਖਤ ਸਾਹਿਬ ਗੜਗੱਜ ਸਾਹਿਬ ਨੇ ਚਿੱਠੀ ਲਿਖੀ ਹੈ ਸਿੱਖ ਐਮਪੀਆਂ ਨੂੰ ਕਿ ਉਹ ਸਰਕਾਰ ਨੂੰ ਲੈਟਰ ਲਿਖਣ ਔਰ ਇਸ ਗੱਲ ਦਾ ਵਿਰੋਧ ਕਰਨ ਕਿ ਸਾਹਿਬਜ਼ਾਦੇ ਜਿਹੜੇ ਨੇ, ਉਹਨਾਂ ਨੂੰ ਬਾਲ ਨਹੀਂ ਕਿਹਾ ਜਾ ਸਕਦਾ, ਅਸੀਂ ਉਹਨਾਂ ਨੂੰ ਬਾਬੇ ਆਖਦੇ ਹਾਂ। ਉਹਨਾਂ ਦਾ ਜਿਹੜਾ ਸ਼ਹਾਦਤ ਸੀਗੀ, ਮੈਂ ਸਮਝਦਾ ਵਾਂ ਕਿ ਉਹ ਏਡੀ ਵੱਡੀ ਸੀ ਕਿ ਉਹਨਾਂ ਨੇ ਵੱਡਿਆਂ ਵਾਲਾ ਕੰਮ ਕੀਤਾ, ਬਾਬਿਆਂ ਵਾਲਾ ਕੰਮ ਕੀਤਾ। ਲੇਕਿਨ ਬੀਜੇਪੀ ਦੇ ਆਪਣੇ ਏਜੰਡੇ ਨੇ, ਉਹਨਾਂ ਦੇ ਇੱਕ ਲੀਡਰ ਨੇ ਇਹ ਟਵੀਟ ਕਰ ਦਿੱਤਾ, ਜਿਹੜਾ ਦੂਰ ਦੂਰ ਤੱਕ ਇਹਦੇ 'ਚ ਕੋਈ ਸੱਚਾਈ ਨਹੀਂ ਹੈ। ਪਹਿਲੀ ਤੇ ਗੱਲ, ਮੈਂ ਲੀਗਲ ਨੋਟਿਸ ਦਵਾਂਗਾ ਜਿਹੜਾ ਮੇਰਾ ਨਾਮ ਵਰਤਦੇ ਪਏ ਨੇ ਉਹਦੇ ਵਿੱਚ ਕਿ ਮਨਜੀਤ ਸਿੰਘ ਉਸ ਪ੍ਰੋਗਰਾਮ ਸੀਗਾ, ਦਿੱਲੀ ਕਮੇਟੀ ਨੇ ਆਰਗੇਨਾਈਜ਼ ਕੀਤਾ ਸੀ। ਮੈਂ ਕਹਿਣਾ ਚਾਹੁੰਦਾ, ਦਿੱਲੀ ਗੁਰਦੁਆਰਾ ਕਮੇਟੀ ਦੀ ਕੋਈ ਪ੍ਰੈਸ ਸਟੇਟਮੈਂਟ ਦਿਖਾ ਦਿਓ ਜਿਹਦੇ 'ਚ ਅਸੀਂ ਮੰਗ ਕੀਤੀ ਹੋਵੇ ਕਿ ਵੀਰ ਬਾਲ ਦਿਵਸ ਹੋਣਾ ਚਾਹੀਦਾ, ਉਹ ਦਿਖਾ ਦਿਓ। ਨਹੀਂ ਦਿਖਾ ਪਾਓਗੇ। ਔਰ ਫਿਰ ਮੈਂ ਤੁਹਾਨੂੰ ਆਪਣੀ ਸਪੀਚ ਦੀ, ਸੁਖਬੀਰ ਸਿੰਘ ਬਾਦਲ ਹੋਰਾਂ ਦੀ ਸਪੀਚ ਦੀ ਮੈਂ ਪੂਰਾ ਲਿੰਕ ਭੇਜਦਾ ਵਾਂ, ਉਹ ਸੁਣੋ, ਉਹਦੇ 'ਚ ਦੱਸੋ ਕਿ ਕਿਹੜੀ ਜਗ੍ਹਾ ਵੀਰ ਬਾਲ ਦਿਵਸ ਦਾ ਜ਼ਿਕਰ ਵੀ ਹੋਇਆ। ਜ਼ਿਕਰ ਹੋਇਆ ਸੀਗਾ ਕਿ ਦੂਰਦਰਸ਼ਨ ਤੇ ਇਹਦੇ ਪ੍ਰੋਗਰਾਮ ਸਾਹਿਬਜ਼ਾਦਿਆਂ ਦਾ ਬਣਾ ਕੇ ਦਿਖਾਣਾ ਚਾਹੀਦਾ ਹੈ। ਸਰਕਾਰੀ ਕਿਤਾਬਾਂ 'ਚ ਮੋਦੀ ਸਾਹਿਬ ਨੇ ਐਲਾਨ ਕੀਤਾ ਸੀ, ਅਸੀਂ ਉਹਦਾ ਧੰਨਵਾਦ ਕੀਤਾ ਸੀਗਾ ਕਿ ਉਹ ਸਰਕਾਰੀ ਕਿਤਾਬਾਂ 'ਚ ਹਿਸਟਰੀ ਆਣੀ ਚਾਹੀਦੀ। ਅਸੀਂ ਮੁਗਲਾਂ ਦੀ ਹਿਸਟਰੀ ਤਾਂ ਪੜ੍ਹਾਉਂਦੇ ਹਾਂ, ਸਾਹਿਬਜ਼ਾਦਿਆਂ ਦੀ ਹਿਸਟਰੀ ਵੀ ਪੜ੍ਹਾਈ ਜਾਵੇ। ਔਰ ਸਭ ਤੋਂ ਵੱਡੀ ਹੈਰਾਨਗੀ ਮੈਨੂੰ ਉਦੋਂ ਹੋਈ, ਮੈਂ ਉਸ ਦਾ ਨਹੀਂ ਨੋਟਿਸ ਲੈ ਰਿਹਾ ਸੀ। ਅੱਜ ਜਥੇਦਾਰ ਹਰਪ੍ਰੀਤ ਸਿੰਘ ਜੀ, ਸਾਬਕਾ ਜਥੇਦਾਰ ਅਕਾਲ ਤਖਤ ਸਾਹਿਬ, ਉਹਨਾਂ ਨੇ ਅੱਜ ਟਵੀਟ ਕੀਤਾ ਜਾਂ ਸੋਸ਼ਲ ਮੀਡੀਆ ਤੇ ਪਾਇਆ ਬਲੀਆਵਾਲ ਨੂੰ ਉੱਥੇ ਦਿਖਾ ਕੇ ਔਰ ਇਹ ਆਖਿਆ ਕਿ ਬਈ ਇਹ ਡਿਮਾਂਡ ਜਿਹੜੀ ਹੈ, ਮੈਂ ਸਮਝਦਾ ਜਥੇਦਾਰ ਸਾਹਿਬ, ਜਦੋਂ ਤੁਸੀਂ ਆਪ ਗੱਦੀ ਨਸ਼ੀਨ ਸਨ, ਤੁਸੀਂ ਜਦੋਂ ਅਕਾਲ ਤਖਤ ਤੇ ਆਪ ਜਥੇਦਾਰ ਸੀਗੇ, ਤੁਸੀਂ ਇਹਦਾ ਨੋਟਿਸ ਲਿਆ ਸੀ, ਸੰਗਿਆਨ ਲਿਆ ਸੀ, ਤੁਸੀਂ ਇਹਦੀਆਂ ਲੈਟਰਾਂ ਲਿਖੀਆਂ ਸੀ, ਸਾਡੀਆਂ ਸ਼ਿਕਾਇਤਾਂ ਤੁਹਾਡੇ ਕੋਲ ਹੈਗੀਆਂ ਸੀਗੀਆਂ। ਅੱਜ ਤੁਸੀਂ ਬੀਜੇਪੀ ਦੇ ਇੱਕ ਅਨਨੋਨ ਬੰਦੇ ਦਾ ਟਵੀਟ ਚੁੱਕ ਕੇ ਤੁਸੀਂ ਟਰੋਲਰ ਦਾ ਕੰਮ ਕਰਦੇ ਪਏ ਹੋ, ਸ਼ੋਭਾ ਨਹੀਂ ਦਿੰਦਾ। ਮੈਂ ਸਮਝਦਾ ਸਿਆਸਤ ਕਰਨੀ ਜ਼ਰੂਰ ਕਰਨੀ ਚਾਹੀਦੀ ਹੈ। ਜਥੇਦਾਰ ਹਰਪ੍ਰੀਤ ਸਿੰਘ ਹੋਰੀਂ ਸਿਆਸਤ ਚ ਆਏ ਨੇ, ਉਹ ਜ਼ਰੂਰ ਸਿਆਸਤ ਕਰਨ, ਲੇਕਿਨ ਇਹੋ ਜਿਹੇ ਪੱਧਰ ਤੇ ਨਾ ਡਿੱਗਣ ਜਿਹਦੇ 'ਚ ਕੋਈ ਅਸਲੀਅਤ ਨਹੀਂ, ਔਰ ਤੁਹਾਨੂੰ ਪਤਾ ਕਿ ਇਹਦੇ 'ਚ ਕੋਈ ਅਸਲੀਅਤ ਨਹੀਂ। ਮੈਂ ਤੁਹਾਨੂੰ ਉਹ ਸਟੇਟਮੈਂਟ ਦੇ, ਆਪਣੇ ਲੈਕਚਰ ਜਾਂ ਸਪੀਚ ਦੇ ਲਿੰਕ ਵੀ ਭੇਜਾਂਗਾ ਔਰ ਮੈਂ ਬਾਰ-ਬਾਰ ਕਹਿਣਾ ਕਿ ਦਿੱਲੀ ਗੁਰਦੁਆਰਾ ਕਮੇਟੀ ਦਾ ਮੈਨੂੰ ਪ੍ਰੈਸ ਰਿਲੀਜ਼, ਪ੍ਰੈਸ ਨੋਟ ਦਿਖਾਇਆ ਜਾਵੇ ਜਿਹਦੇ 'ਚ ਅਸੀਂ ਡਿਮਾਂਡ ਕੀਤੀ ਹੋਵੇ ਕਿ ਵੀਰ ਬਾਲ ਦਿਵਸ ਹੋਣਾ ਚਾਹੀਦਾ। ਇਹ ਝੂਠੋ ਝੂਠ ਹੈ। ਤਕਲੀਫ ਤੇ ਇਹ ਹੈ ਕਿ ਜਥੇਦਾਰ ਅਕਾਲ ਤਖਤ ਨੇ ਇਸ ਤੇ ਸੰਗਿਆਨ ਲਿਆ ਔਰ ਇਹ ਬੀਜੇਪੀ ਨੂੰ ਜਾਂ ਸਰਕਾਰ ਦੇ ਪੱਖ ਨੂੰ ਪੁਖਤਾ ਕਰਨਾ ਚਾਹੁੰਦੇ ਨੇ ਔਰ ਸਾਡੇ ਮੂੰਹ ਤੇ ਗਲ ਪਾ ਰਹੇ ਨੇ।
ਨੋਟ ਰੱਖਿਓ, ਇੱਕ ਇੱਕ ਸਬੂਤ ਸਾਡੇ ਕੋਲ ਹੈ ਔਰ ਲੀਗਲ ਐਕਸ਼ਨ ਵੀ ਅਸੀਂ ਲੈਣ ਜਾ ਰਹੇ ਹਾਂ ਔਰ ਇਸ ਗੱਲ ਦੇ ਵਿੱਚ ਸੰਗਤ ਨੂੰ ਵੀ ਸਾਹਮਣੇ ਲਿਆਵਾਂਗੇ ਕਿ ਵੀਰ ਬਾਲ ਦਿਵਸ ਦਾ ਜਿਹੜਾ ਕੰਮ ਹੈ, ਉਹਦੇ ਵਿੱਚ ਬੀਜੇਪੀ ਦਾ ਆਪਣਾ ਏਜੰਡਾ ਹੈ। ਹਾਂ, ਇੱਕ ਗੱਲ ਹੋਰ ਕਹਿ ਦਵਾਂ, ਪੰਡਤ ਨਹਿਰੂ ਦਾ ਜਨਮ ਦਿਨ ਜਿਹੜਾ 14 ਨਵੰਬਰ ਨੂੰ ਆਉਂਦਾ ਹੈ, ਉਸ ਵੇਲੇ ਇਹ ਐਮਪੀ ਸਾਹਿਬ ਜਿਹੜੇ ਨੇ, ਇਹਨਾਂ ਨੇ ਇੱਕ ਏਜੰਡਾ ਚਲਾਇਆ ਸੀ ਕਿ ਉਸ ਦਿਨ ਸਾਹਿਬਜ਼ਾਦਿਆਂ ਦਾ ਦਿਨ ਮਨਾਇਆ ਜਾਣਾ ਚਾਹੀਦਾ। ਮੈਂ ਉਦੋਂ ਵੀ ਮੁਖਾਲਫਤ ਕੀਤੀ ਸੀ ਦਿੱਲੀ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਰਹਿੰਦੇ ਹੋਏ, ਪੰਡਤ ਨਹਿਰੂ ਨੂੰ ਕਿੱਥੇ ਸਾਹਿਬਜ਼ਾਦਿਆਂ ਨਾਲ ਮਿਲਾ ਰਹੇ ਹੋ? ਸਾਹਿਬਜ਼ਾਦਿਆਂ ਦਾ ਦਸੰਬਰ 'ਚ ਦਿਨ ਆਉਂਦਾ। ਬੀਜੇਪੀ ਦਾ ਏਜੰਡਾ ਹੋ ਸਕਦਾ ਹੈ ਕਿ ਪੰਡਤ ਨਹਿਰੂ ਦੀ ਲੈਗੇਸੀ ਨੂੰ ਖਤਮ ਕਰਨਾ, ਲੇਕਿਨ ਉਹਦੇ ਵਿੱਚ ਸਾਹਿਬਜ਼ਾਦਿਆਂ ਨੂੰ ਜੋੜਨ ਦੀ ਜੁਰਤ ਨਾ ਕਰੇ ਔਰ ਇਸ ਕਰਕੇ ਸਰਕਾਰ ਨੂੰ ਉਹ ਏਜੰਡਾ ਛੱਡਣਾ ਪਿਆ ਸੀ। ਸੋ ਇਹ ਫੈਕਟ ਨੇ ਜਿਹੜੇ ਮੈਂ ਤੁਹਾਡੇ ਅੱਗੇ ਰੱਖੇ ਨੇ। ਅਸੀਂ ਆਪਣਾ ਐਕਸ਼ਨ ਜ਼ਰੂਰ ਲਵਾਂਗੇ।